ਮੰਡੀਆਂ ਪਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦੀਆਂ ਜੇਬਾਂ ਤੇ ਡਾਕੇ ਮਾਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲੋਕਾਂ ਤੋਂ ਸਸਤੀ ਬਿਜਲੀ ਦੀ ਸਹੂਲਤ ਖੋਹਣੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪਿੰਡਾਂ 'ਚ ਚਿੱਪ ਵਾਲੇ ਮੀਟਰ ਲਾਉਣੇ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੋਦੀ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜਨਤਕ ਜਥੇਬੰਦੀਆਂ ਦੀ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਤੇ ਜਾ ਰਹੇ ਆ ਜਿਹੜੇ ਲੋਕਾਂ ਦੀ ਕਿਰਤ ਕਮਾਈ ਹੜੱਪਣਗੇ, ਸੇਵਾ ਦਾ ਜਿਹੜਾ ਇਹ ਖੇਤਰ ਆ, ਉਹ ਭਰਾਵੋ ਜਦੋਂ ਕਾਰਪੋਰੇਟਾਂ ਦੇ ਹੱਥ ਆ ਗਿਆ, ਚਾਹੇ ਵੀ ਉਹ ਸਕੂਲ ਆ, ਹਸਪਤਾਲ ਆ, ਕਾਲਜ ਆ, ਡਿਸਪੈਂਸਰੀਆਂ।
ਇਹ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜੀ ਅੱਜ ਸੰਗਤ ਬਲਾਕ ਦੀਆਂ ਸਮੁੱਚੀਆਂ ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਇਹ ਮਾਰਚ ਕੀਤਾ ਗਿਆ। ਮੋਦੀ ਹਕੂਮਤ ਪਿਛਲੇ ਚਿਰ ਤੋਂ ਲਗਾਤਾਰ ਲੋਕ ਵਿਰੋਧੀ ਫੈਸਲੇ ਆ ਜਿਹੜੇ ਉਹ ਕਰ ਰਹੀ ਆ। ਧੜਾ ਧੜ ਕਾਲੇ ਕਾਨੂੰਨ ਆ ਜਿਹੜੇ ਲੋਕਾਂ ਦੇ ਉੱਤੇ ਮੜ੍ਹੇ ਜਾ ਰਹੇ ਆ, ਜਿਹਦੇ ਤਹਿਤ ਲੋਕਾਂ ਤੋਂ ਸਸਤੀ ਬਿਜਲੀ ਦੀ ਸਹੂਲਤ ਖੋਹਣ ਵਾਸਤੇ ਉਹ ਬਿਜਲੀ ਸੋਧ ਬਿੱਲ 2025 ਲੈ ਕੇ ਆਏ ਆ। ਬਿਜਲੀ ਦਾ ਖੇਤਰ ਆ ਜਿਹੜਾ ਲੋਕਾਂ ਨੇ ਆਪਦੇ ਕਿਰਤ ਖਜ਼ਾਨਿਆਂ ਦੇ ਵਿੱਚੋਂ ਉਸਾਰਿਆ ਸੀ, ਜਿੱਥੇ ਉਹਨਾਂ ਲੋਕਾਂ ਨੇ ਜ਼ਮੀਨਾਂ ਜਾਇਦਾਦਾਂ ਦਿੱਤੀਆਂ ਸੀਗੀਆਂ, ਦਾਨ ਕੀਤੀਆਂ ਸੀ, ਉੱਥੇ ਆਪਦੀ ਕਿਰਤ ਸ਼ਕਤੀ ਵੀ ਇਸ ਖੇਤਰ ਦੇ ਵਿੱਚ ਲਾਈ ਆ। ਹੁਣ ਜਦੋਂ ਇਹ ਮੁਕੰਮਲ ਤੌਰ ਤੇ ਉਸਰ ਗਿਆ, ਇਹਨੂੰ ਪ੍ਰਾਈਵੇਟ ਕੰਪਨੀਆਂ ਨੂੰ ਸੰਭਲਾਉਣਾ ਚਾਹੁੰਦੇ ਆ ਉਹ, ਤੇ ਸਸਤੀ ਬਿਜਲੀ ਦੀ ਸਹੂਲਤ ਆ ਜਿਹੜੀ ਉਹ ਖੋਹਣੀ ਚਾਹੁੰਦੇ ਆ। ਤੇ ਇਹ ਕਾਨੂੰਨ ਕਿਸੇ ਵੀ ਹਾਲਤ ਦੇ ਵਿੱਚ ਅਸੀਂ ਲਾਗੂ ਨਹੀਂ ਹੋਣ ਦੇਵਾਂਗੇ। ਤੇ ਨਾਲ ਜਿਹੜਾ ਉਹ ਖੇਤਾਂ ਦੇ ਪੁੱਤਾਂ ਤੋਂ ਬੀ ਖੋਹਣ ਵਾਸਤੇ, ਇਹ ਤੇ ਪ੍ਰਾਈਵੇਟ ਕੰਪਨੀਆਂ ਦਾ ਕੰਟਰੋਲ ਕਰਾਉਣ ਵਾਸਤੇ ਸੀਡ ਬਿੱਲ ਲੈ ਕੇ ਆਏ ਆ, ਸੋਧ ਬਿੱਲ, ਇਹ ਵੀ ਲੋਕ ਵਿਰੋਧੀ ਬਿੱਲ ਆ, ਇਹਨੂੰ ਕਦੇ ਵੀ ਕਾਨੂੰਨ ਨਹੀਂ ਬਣਨ ਦਿੱਤਾ ਜਾਊਗਾ। ਤੇ ਨਾਲ ਕਿਰਤ ਕਾਨੂੰਨਾਂ ਦੇ ਵਿੱਚ ਸੋਧਾਂ ਕਰਕੇ ਉਹਨਾਂ ਨੇ ਚਾਰ ਕੋਡ ਬਣਾਏ ਆ, ਲੇਬਰ ਕੋਡ, ਜਿਹੜੇ 12-12 ਘੰਟੇ ਕਿਰਤੀਆਂ ਦੀ ਰੱਤ ਨਿਚੋੜਨ ਵਾਸਤੇ ਇਹ ਬੰਦੋਬਸਤ ਕੀਤਾ ਗਿਆ। ਫੈਕਟਰੀਆਂ ਦੇ ਵਿੱਚ, ਕਾਰਖਾਨਿਆਂ ਦੇ ਵਿੱਚ ਉਹਨਾਂ ਨੂੰ ਜਿਹੜਾ ਕਹਿੰਦਾ ਪਸ਼ੂਆਂ ਵਾਂਗੂ ਉਹਨਾਂ ਦੀ ਛਿੱਲ ਪੱਟੀ ਜਾਊਗੀ ਤੇ ਉਹ ਜਥੇਬੰਦ ਨਾ ਹੋਣ, ਇਹ ਸਾਰੇ ਪ੍ਰਬੰਧ ਉਹਨਾਂ ਕੋਡਾਂ ਦੇ ਵਿੱਚ ਕੀਤੇ ਗਏ ਆ। ਇਹਦੇ ਖਿਲਾਫ ਵੀ ਇਹ ਮੋਟਰਸਾਈਕਲ ਮਾਰਚ ਆ ਜਿਹੜਾ ਅਸੀਂ ਕਰ ਰਹੇ ਹਾਂ। ਤੇ ਨਾਲ ਮਨਰੇਗਾ ਦਾ ਜਿਹੜਾ ਕਾਨੂੰਨ ਆ, ਉਹਨੂੰ ਜਿਹੜਾ ਜੀ ਰਾਮ ਜੀ ਵਿਕਸਿਤ ਭਾਰਤ ਦੇ ਨਾਂ ਤੇ ਉਹਦਾ ਨਾਂ ਬਦਲ ਕੇ, ਜਿੱਥੇ ਉਹਦਾ ਨਾਂ ਬਦਲਿਆ, ਉਹਦਾ ਤੱਤ ਵੀ ਖਤਮ ਕੀਤਾ ਗਿਆ। ਉਹਦੇ 'ਚ ਰਾਜਾਂ ਨੂੰ ਕਿਹਾ ਗਿਆ ਵੀ 40% ਹਿੱਸਾ ਪਾਓ ਤੁਸੀਂ 10% ਦੀ ਥਾਂ ਤੇ। ਰਾਜ ਸਰਕਾਰ ਕੋਲੇ ਪਹਿਲਾਂ ਹੀ ਫੰਡਾਂ ਦਾ ਕੋਈ ਪ੍ਰਬੰਧ ਨਹੀਂ, ਇਸ ਕਰਕੇ ਲੋਕਾਂ ਨੂੰ ਰੁਜ਼ਗਾਰ ਨਹੀਂ ਮਿਲਣਾ। ਕਰੋੜਾਂ ਲੋਕ ਜਿਹੜੇ ਭੁੱਖ ਨੰਗ ਨਾਲ ਘੁਲ ਰਹੇ ਆ, ਉਹਨਾਂ ਨੂੰ ਜਿਹੜਾ ਮਾੜਾ ਮੋਟਾ ਰੁਜ਼ਗਾਰ ਮਿਲਦਾ ਸੀਗਾ, ਇਹ ਵੀ ਛਾਂਗਿਆ ਜਾਊਗਾ ਆਉਣ ਵਾਲੇ ਦਿਨਾਂ ਦੇ ਵਿੱਚ। ਇਸ ਤੇ ਵੀ ਵੱਡੀਆਂ ਲਾਮਬੰਦੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਦੇ ਵਿੱਚ ਕਰਾਂਗੇ ਤੇ ਜਿੰਨੇ ਵੀ ਲੋਕ ਵਿਰੋਧੀ ਫੈਸਲੇ ਕੀਤੇ ਆ, ਉਹਨਾਂ ਦਾ ਫੈਸਲਿਆਂ ਦਾ ਵਿਰੋਧ ਡਟ ਕੇ ਕਰਾਂਗੇ। ਇਹਦੇ ਵਿੱਚ ਸਾਡੇ ਨਾਲ ਜਿੱਥੇ ਕਿਸਾਨ ਜਥੇਬੰਦੀਆਂ ਆਈਆਂ, ਉਹਦੇ 'ਚ ਮੁਲਾਜ਼ਮ, ਮਜ਼ਦੂਰ, ਵਿਦਿਆਰਥੀ ਜਥੇਬੰਦੀਆਂ ਦੇ ਆਗੂ ਵੀ ਆਏ ਆ।
ਅੱਜ ਜਿੱਥੇ ਅਸੀਂ ਸਾਰੀਆਂ ਜਨਤਕ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਦੇ ਬੈਨਰ ਹੇਠ ਸੰਗਤ 'ਚ ਅਸੀਂ ਪਿੰਡਾਂ 'ਚ ਇਹ ਰੋਸ ਮਾਰਚ ਕੱਢਿਆ, ਮੋਟਰਸਾਈਕਲ ਮਾਰਚ, ਕਿਉਂਕਿ ਇੱਕ ਪਾਸੇ ਜਿੱਥੇ ਅਸੀਂ ਜਿਹੜੇ ਕੱਚੇ ਮੁਲਾਜ਼ਮਾਂ ਦੀ ਗੱਲ ਕਰ ਰਹੀਏ, ਪੱਕੇ ਰੁਜ਼ਗਾਰ ਦੀ ਮੰਗ ਕਰਦੇ ਸੀ, ਨਿੱਜੀਕਰਨ ਨੀਤੀ ਰੱਦ ਕਰਨ ਦੀ ਮੰਗ ਕਰਦੇ ਸੀਗੇ, ਪਰ ਜਿਹੜਾ ਬਿਜਲੀ ਬੋਰਡ ਐਕਟ 2025 ਆ, ਇਹਨੇ ਮਤਲਬ ਮੁਕੰਮਲ ਤੌਰ ਤੇ ਬਿਜਲੀ ਬੋਰਡ ਦਾ ਭੋਗ ਪਾ ਦੇਣਾ। ਆਉਣ ਵਾਲੇ ਦਿਨਾਂ 'ਚ ਜਿੱਥੇ ਪੱਕਾ ਰੁਜ਼ਗਾਰ ਆ ਉਹਦਾ ਖਤਮ ਹੋ ਜਾਣਾ, ਕੰਪਨੀਆਂ ਦੀ ਲੁੱਟ ਆ ਉਹਦਾ ਰਾਹ ਪੱਧਰਾ ਹੋ ਜਾਣਾ, ਲੋਕਾਂ ਨੂੰ ਜਿਹੜੀ ਬਿਜਲੀ ਆ ਕਰਾਸ ਸਬਸਿਡੀ ਆ ਉਹ ਖਤਮ ਹੋ ਜਾਣੀ ਆ। ਜਿਹੜਾ ਕਰਾਸ ਸਬਸਿਡੀ ਦਾ ਬੋਝ ਆ 5 ਸਾਲਾਂ 'ਚ ਖਤਮ ਕਰਨ ਦਾ ਉਹਨਾਂ 'ਚ ਪਾਇਆ ਹੋਇਆ ਜਿਹੜਾ ਕਾਨੂੰਨ ਆ, ਉਹ ਲੋਕਾਂ ਦੇ ਪੈਣਾ, ਗਰੀਬ ਕਿਸਾਨਾਂ ਮਜ਼ਦੂਰਾਂ ਦੇ ਪੈਣਾ। ਇਸ ਕਰਕੇ ਜਿੱਥੇ ਇਹ ਮੁਲਾਜ਼ਮ ਵਿਰੋਧੀ ਆ, ਉੱਥੇ ਇਹ ਲੋਕ ਵਿਰੋਧੀ ਵੀ ਆਉਣ ਵਾਲੇ ਦਿਨਾਂ 'ਚ, ਕਿਉਂਕਿ ਬਿਜਲੀ ਰੀੜ੍ਹ ਦੀ ਹੱਡੀ ਆ ਲੋਕਾਂ ਦੀ, ਬਿਜਲੀ ਬਿਨਾਂ ਇੱਕ ਮਿੰਟ ਨਹੀਂ ਸਰਦਾ। ਜੇ ਬਿਜਲੀ ਕਾਰਪੋਰੇਟ ਘਰਾਣਿਆਂ ਦੇ ਹੱਥ ਆ ਜਾਣੀ ਆ, ਇਹਦਾ ਮਤਲਬ ਇਹ ਆ ਵੀ ਆਉਣ ਵਾਲੇ ਦਿਨਾਂ 'ਚ ਆਮ ਲੋਕਾਂ ਦੀ ਪਹੁੰਚ ਤੋਂ, ਜਿਵੇਂ ਇਲਾਜ ਆਪਣੀ ਪਹੁੰਚ ਤੋਂ ਬਾਹਰ ਹੋਇਆ, ਬਿਜਲੀ ਵੀ ਉਹੀ ਵਰਤ ਸਕੂਗਾ ਜਿਹਦੀ ਜੇਬ 'ਚ ਚਾਰ ਛਿੱਲੜ ਨੇ, ਤੇ ਜਿਹੜੇ ਗਰੀਬ ਕਿਸਾਨ ਮਜ਼ਦੂਰ ਮੁਲਾਜ਼ਮ ਨੇ ਇਹ ਬਿਜਲੀ ਤੋਂ ਵੀ ਵਾਂਝੇ ਹੋਣਗੇ।
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਸੰਗਤ ਬਲਾਕ ਦੇ ਵਿੱਚ ਸਾਰੀਆਂ ਜਥੇਬੰਦੀਆਂ ਸਾਂਝਾ ਇੱਕ ਮਾਰਚ ਕੱਢ ਰਹੀਆਂ, ਕਿਉਂਕਿ ਅਸੀਂ ਪਹਿਲਾਂ ਵੀ ਐਕਸ਼ਨ ਦਫ਼ਤਰਾਂ ਤੇ, ਬਿਜਲੀ ਜਿਹੜੇ ਐਕਸ਼ਨ ਦਫ਼ਤਰ ਆ ਉੱਥੇ ਲਾਏ ਸੀ ਮੋਰਚੇ ਸਬ ਡਿਵੀਜ਼ਨਾਂ ਤੇ। ਜਿਹੜਾ 2025 ਐਕਟ ਮਤਲਬ ਵੀ ਬਿਜਲੀ ਬਿੱਲ ਲਿਆ ਰਹੀ ਹੈ ਇਹ ਕੇਂਦਰ ਦੀ ਤੇ ਪੰਜਾਬ ਦੀ ਸਰਕਾਰ ਨਾਲ ਰਲੀਆਂ ਹੀ ਅਸਲ ਦੋਨੇ ਇਹ, ਉਹਦੇ ਵਿਰੋਧ ਦੇ ਵਿੱਚ, ਕਿਉਂਕਿ ਜੇ ਉਹ 2025 ਐਕਟ ਆਉਂਦਾ ਹੈ, ਉਹਦੇ ਨਾਲ ਜਿਹੜੀ ਬਿਜਲੀ ਆ ਆਮ ਜਿਹੜੇ ਬੰਦੇ ਦੀ ਪਹੁੰਚ ਤੋਂ ਦੂਰ ਹੋ ਜਾਣੀ ਹੈ, ਕਿਉਂਕਿ ਜਿਹੜੀ ਸਬਸਿਡੀ ਹੈ 600 ਯੂਨਿਟ ਵਾਲੀ ਉਹ ਚੱਕੀ ਜਾਣੀ ਹੈ। ਇੱਕ ਇਹਨਾਂ ਨੇ ਜਿਹੜਾ ਨਵਾਂ ਬਣਾਇਆ ਹੈ ਵੀ ਜੇ ਅਡਾਨੀ ਦਾ ਮੀਟਰ ਪ੍ਰੀਪੇਡ ਮੀਟਰ ਲੱਗਦਾ ਉਹਨੂੰ ਵੀ ਉਹੀ ਰੇਟ ਹੈ, ਤੇ ਇੱਕ ਮਜ਼ਦੂਰ ਹੈ ਜਿਹੜਾ ਦਿਹਾੜੀ 300 ਰੁਪਏ ਦੀ ਕਰਦਾ ਹੈ ਉਹਦਾ ਵੀ ਇੱਕ ਰੇਟ ਹੈ। ਇਸ ਕਰਕੇ ਮਤਲਬ ਵੀ ਇਹਦੇ 'ਚ ਫੈਸਲਾ ਬੜਾ ਵੱਡਾ ਪਾੜ ਪਾ ਰਿਹਾ ਹੈ, ਕਿਉਂਕਿ ਅੱਗੇ ਜਿਹੜੇ ਗਰੀਬ ਸੀਗੇ ਉਹਨਾਂ ਨੂੰ ਕੁਛ ਨਾ ਕੁਛ ਰਿਆਇਤ ਮਿਲਦੀ ਸੀ। ਉਹਦੇ ਨਾਲ ਜਿਹੜੀਆਂ ਖੇਤੀ ਵਾਲੀਆਂ ਮੋਟਰਾਂ ਹੈ, ਜਿਹੜੀਆਂ ਆਪਾਂ ਇਧਰ ਚੱਲਦੀਆਂ ਲਗਾਤਾਰ, ਅਨਾਜ ਵੀ ਦੇਸ਼ ਦੇ ਲਈ ਪੈਦਾ ਕਰਦੇ ਆ, 60% ਪੂਲ ਦੇ ਭੰਡਾਰ ਦੇ ਵਿੱਚ ਹਿੱਸਾ ਪਾਉਣੇ ਆ, ਉਹਨਾਂ ਦੇ ਵੀ ਬਿੱਲ ਲੱਗ ਜਾਣੇ ਆ। ਅਸਲ ਕਾਰਨ ਕੀ ਵੀ ਜਿਹੜੇ ਬਿਜਲੀ ਆ ਇਹ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਜੂ। ਉਹਨਾਂ ਨੂੰ ਲੋਕਾਂ ਨੂੰ ਸੁਚੇਤ ਕਰਨ ਦੇ ਲਈ ਸਾਰੇ ਅੱਜ ਮਾਰਚ ਕਰ ਰਹੇ ਹਾਂ ਅਸੀਂ ਸਾਰੇ ਪੰਜਾਬ ਦੇ ਵਿੱਚ। ਤੇ ਆਉਣ ਵਾਲੀ ਅਸੀਂ 16 ਤਰੀਕ ਹੈ ਜਿਹੜੀ ਡੀਸੀ ਦਫ਼ਤਰਾਂ ਤੇ ਜਿਹੜੇ ਵੱਡੇ ਧਰਨੇ ਲਾਉਣੇ ਆ, ਉਹਨਾਂ 'ਚ ਲੋਕਾਂ ਨੂੰ ਇਸੇ ਸੁਚੇਤ ਕਰਕੇ ਇਹ ਹੁੰਗਾਰਾ ਦੇ ਰਹੇ ਹਾਂ ਵੀ ਚੱਲੋ ਭਾਈ ਉੱਥੇ ਇਕੱਠੇ ਹੋ ਕੇ ਚੱਲੀਏ, ਤੇ ਇਹ ਜਿਹੜੀਆਂ ਸੈਂਟਰ ਸਰਕਾਰਾਂ ਜਾਂ ਪੰਜਾਬ ਸਰਕਾਰ ਆਪਣੇ ਤੇ ਨਾਜਾਇਜ਼ ਕਾਨੂੰਨ ਮੜ੍ਹ ਰਹੀ ਹੈ, ਉਹਨਾਂ ਨੂੰ ਕਿਸੇ ਤਰੀਕੇ ਨਾਲ ਰੋਕਿਆ ਜਾਵੇ ਤੇ ਹਰ ਹਾਲਤ ਰੋਕ ਕੇ ਛੱਡਾਂਗੇ।
ਅੱਜ ਸੰਯੁਕਤ ਮੋਰਚੇ ਦੇ ਸੱਦੇ ਤੇ ਸੰਗਤ ਬਲਾਕ ਤੋਂ ਚੱਲ ਕੇ ਸੰਗਤ ਬਲਾਕ ਦੇ ਪਿੰਡਾਂ ਵਿੱਚ ਜਿਹੜਾ ਝੰਡਾ ਮਾਰਚ ਕੀਤਾ ਜਾ ਰਿਹਾ ਹੈ, ਉਹ ਜਿਹੜੀਆਂ ਇਸ ਵੇਲੇ ਪੰਜਾਬ ਦੀਆਂ ਨਹੀਂ, ਹਿੰਦੁਸਤਾਨ ਦੀਆਂ ਬਹੁਤ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ। ਇਕੱਠੀਆਂ ਇਸ ਕਰਕੇ ਹੋਈਆਂ, 2014 ਤੋਂ ਜਿੱਦੇ ਦਾ ਮੋਦੀ ਸੱਤਾ 'ਚ ਆਇਆ, ਜਿਹੜੇ ਕਿਰਤੀ ਲੋਕਾਂ ਦੀਆਂ ਜਿੱਥੇ ਮੁਸ਼ਕਲਾਂ ਘਟਣੀਆਂ ਸੀ, ਉਹ ਦਿਨੋਂ ਦਿਨ ਵੱਧ ਰਹੀਆਂ, ਕਿਉਂਕਿ ਪਹਿਲੀ ਵਾਰ ਹੱਲਾ ਜਿਹੜਾ ਕੀਤਾ ਮੋਦੀ ਨੇ, ਉਹ ਜਿਹੜੇ 29 ਕਾਨੂੰਨ ਮਜ਼ਦੂਰਾਂ ਲਈ ਬਣੇ ਸੀ, ਉਹਨਾਂ ਦੇ ਤੋੜ ਕੇ ਚਾਰ ਕਿਰਤ ਕੋਡ ਬਣਾ ਦਿੱਤੇ। ਉਹ ਜਿਹੜੇ ਚਾਰ ਕਿਰਤ ਕੋਡ ਬਣਾਏ ਨੇ, ਉਹ ਮਜ਼ਦੂਰਾਂ ਦੀ ਧੌਣ ਤੇ ਗੋਡਾ ਧਰਦੇ ਨੇ। ਉਹ ਕਿਉਂਕਿ ਉਹਨਾਂ ਨੇ ਰੱਟ ਲਾਤੀ ਕਿ ਜਿੱਥੇ 300 ਮਜ਼ਦੂਰ ਕੰਮ ਕਰਦਾ ਜਿਹੜੀ ਫੈਕਟਰੀ 'ਚ, ਉੱਥੇ ਕੋਈ ਯੂਨੀਅਨ ਬਣਾਈ ਜਾ ਸਕਦੀ ਹੈ, ਉੱਥੇ ਕੋਈ ਆਪਣੀ ਮੁਸ਼ਕਲ ਦੱਸੀ ਜਾ ਸਕਦੀ ਹੈ। ਜਿੱਥੇ ਉਦੋਂ ਘੱਟ ਹੈ, ਉਹਦਾ ਕੋਈ ਨਾ ਯੂਨੀਅਨ ਬਣਾ ਸਕਦੇ, ਨਾ ਉੱਥੇ ਕੋਈ ਮੁਸ਼ਕਲ ਆਪਦੀ ਹੱਲ ਕਰਾ ਸਕਦੇ। ਸੋ ਇਸ ਕਰਕੇ ਜਿਹੜਾ 2024-25 ਜਿਹੜਾ ਬਿਜਲੀ ਬਿੱਲ ਹੈ, ਜੇ ਉਹ ਪਾਸ ਹੋ ਜਾਂਦਾ ਹੈ, ਜਿਹੜੇ ਕਿਰਤੀ ਲੋਕ ਥੱਲੇ ਵਾਲੇ ਬੇਜ਼ਮੀਨੇ ਹੈ, ਉਹਨਾਂ ਦੀ ਜਿਹੜੀ ਸਬਸਿਡੀ ਹੈ, ਉਹ ਸਾਰੀ ਤੇ ਮਾਂਜਾ ਵੱਜ ਜਾਣਾ। ਉਹਨਾਂ ਦੇ ਜਿਹੜੇ ਲਾਟੂ ਜਗਣੇ ਸੀ, ਉਹ ਬੰਦ ਹੋ ਜਾਣੇ ਆ, ਕਿਉਂਕਿ ਜਦੋਂ ਸਬਸਿਡੀ ਬੰਦ ਹੋ ਗਈ, ਉਹਨਾਂ ਦੇ ਲਾਟੂ ਜਗਣੇ ਬੰਦ ਹੋ ਜਾਂਦੇ ਆ। ਸਭ ਤੋਂ ਵੱਡੀ ਗੱਲ ਜਿਹੜਾ ਇਸ ਵੇਲੇ ਦੇਸ਼ ਦੇ ਅੰਦਰ ਰੌਲਾ ਪਿਆ ਤੇ ਇਹਨਾਂ ਜਥੇਬੰਦੀਆਂ ਨੇ ਸਾਂਭਿਆ, ਉਹ ਹੈ ਮਨਰੇਗਾ ਦਾ। ਮਨਰੇਗਾ ਦਾ ਜਿਹੜਾ ਨਵਾਂ ਕਾਨੂੰਨ ਬਦਲਿਆ, ਉਹ ਬਿਲਕੁਲ ਖਤਮ ਕਰਨ ਵਾਲਾ ਤੇ ਉਹ ਇਸ ਪ੍ਰੋਜੈਕਟ ਨੂੰ ਬਿਲਕੁਲ ਸਾਰੇ ਦੇਸ਼ ਤੇ ਖਤਮ ਕਰ ਦੂ। ਜਿਹੜੇ 70% ਲੋਕ ਇਸ ਤੇ ਨਿਰਭਰ ਹੈ, ਉਹ ਬਿਲਕੁਲ ਵਿਹਲੇ ਹੋ ਜਾਣਗੇ, ਉਹਨਾਂ ਨੂੰ ਕੰਮ ਨਹੀਂ ਮਿਲਣਾ। ਕੰਮ ਤੋਂ ਬਿਨਾਂ ਕੋਈ ਜਿਹੜੇ ਬੇਜ਼ਮੀਨੇ ਲੋਕ ਹੈ, ਉਹ ਜਿਉਂਦੇ ਨਹੀਂ ਰਹਿ ਸਕਣੇ। ਇਸ ਕਰਕੇ ਅਸੀਂ ਜਿਹੜਾ ਨਵਾਂ ਬਿੱਲ ਪੇਸ਼ ਕੀਤਾ ਪਾਰਲੀਮੈਂਟ 'ਚ, ਉਸ ਦੇ ਖਿਲਾਫ ਸਾਰੀਆਂ ਜਥੇਬੰਦੀਆਂ ਇਹ ਕਹਿ ਰਹੀਆਂ ਵੀ ਉਸ ਨੂੰ ਵਾਪਸ ਕਰੋ। ਜਿਹੜਾ ਪਹਿਲਾਂ ਵਾਲਾ ਮਨਰੇਗਾ ਕਾਨੂੰਨ ਚੱਲਦਾ ਸੀ, ਉਹਨੂੰ ਬਹਾਲ ਕਰਕੇ ਤੇ ਉਹਨੂੰ ਬਹਾਲ ਕਰਕੇ ਕਿਰਤੀ ਲੋਕਾਂ ਨੂੰ ਕੋਈ ਮੁਸ਼ਕਲ ਘਟਾਈ ਜਾ ਸਕਦੀ ਹੈ। ਅਸੀਂ ਜਿਹੜੀ ਉਹ ਤੇ ਮੰਗ ਕਰਦੇ ਹਾਂ ਕਿ ਨਰੇਗਾ ਦਾ ਕੰਮ ਜਿਹੜਾ ਹੈ, ਉਹ 365 ਦਿਨ ਪੂਰਾ ਸਾਲ ਕੰਮ ਚਲਾਇਆ ਜਾਵੇ ਤੇ ਉਹਨਾਂ ਦੀ ਦਿਹਾੜੀ ਜਿਹੜੀ ਹੈ 700 ਰੁਪਿਆ ਕੀਤਾ ਜਾਵੇ ਤੇ ਪੱਕੀ ਗਰੰਟੀ ਕੀਤੀ ਜਾਵੇ, ਜਿਹੜਾ ਬੇਰੁਜ਼ਗਾਰੀ ਭੱਤਾ ਉਹਦੀ ਪੱਕੀ ਗਰੰਟੀ ਕੀਤੀ ਜਾਵੇ ਵੀ ਉਹ ਬੀਡੀਓ ਜਿਹੜਾ ਹੈ, ਬੀਡੀਓ ਨੂੰ ਅਧਿਕਾਰ ਹੋਣ, ਜਿੰਨੇ ਲੋਕਾਂ ਦਾ ਕੰਮ ਨਹੀਂ ਲੱਗਿਆ ਉਹ ਉਹਨੂੰ ਦਰਖਾਸਤ ਦੇਣ ਤਾਂ ਕਿ ਉਹਨਾਂ ਨੂੰ ਕੋਈ ਮਾੜਾ ਮੋਟਾ ਸਹਾਇਤਾ ਹੋ ਸਕੇ। ਇਸ ਕਰਕੇ ਅਸੀਂ ਇਸ ਗੱਲ ਤੇ ਪੂਰਾ ਜਿਹੜੀਆਂ ਮਜ਼ਦੂਰ ਮਜ਼ਦੂਰ ਜਥੇਬੰਦੀਆਂ ਉਹ ਇਸ ਗੱਲ ਤੇ ਡਟੀਆਂ ਕਿ ਜਿੰਨੀਆਂ ਜਥੇਬੰਦੀਆਂ ਉਹਨਾਂ ਦਾ ਸਾਥ ਦਿੱਤਾ ਜਾਵੇ। ਆਉਣ ਵਾਲੀ ਜਿਹੜੀ 16 ਤਰੀਕ ਹੈ, ਉਹਦੇ ਵਿੱਚ ਮਜ਼ਦੂਰ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਦਾ ਡਟ ਕੇ ਸਾਥ ਦੇਣਗੀਆਂ। ਪਹਿਲਾਂ ਵਾਲਾ ਮਨਰੇਗਾ ਕਾਨੂੰਨ ਚੱਲਦਾ ਸੀ, ਉਹਨੂੰ ਬਹਾਲ ਕਰਕੇ ਕਿਰਤੀ ਲੋਕਾਂ ਨੂੰ ਕੋਈ ਮੁਸ਼ਕਲ ਘਟਾਈ ਜਾ ਸਕਦੀ ਹੈ। ਅਸੀਂ ਜਿਹੜੀ ਉਹ ਤੇ ਮੰਗ ਕਰਦੇ ਹਾਂ ਕਿ ਨਰੇਗਾ ਦਾ ਕੰਮ ਜਿਹੜਾ ਉਹ 365 ਦਿਨ ਪੂਰਾ ਸਾਲ ਕੰਮ ਚਲਾਇਆ ਜਾਵੇ ਤੇ ਉਹਨਾਂ ਦੀ ਦਿਹਾੜੀ ਜਿਹੜੀ ਹੈ 700 ਰੁਪਿਆ ਕੀਤਾ ਜਾਵੇ ਤੇ ਪੱਕੀ ਗਰੰਟੀ ਕੀਤੀ ਜਾਵੇ, ਜਿਹੜਾ ਬੇਰੁਜ਼ਗਾਰੀ ਭੱਤਾ ਉਹਦੀ ਪੱਕੀ ਗਰੰਟੀ ਕੀਤੀ ਜਾਵੇ ਵੀ ਉਹ ਬੀਡੀਓ ਜਿਹੜਾ ਬੀਡੀਓ ਨੂੰ ਅਧਿਕਾਰ ਹੋਣ, ਜਿੰਨੇ ਲੋਕਾਂ ਦਾ ਕੰਮ ਨਹੀਂ ਲੱਗਿਆ ਉਹ ਉਹਨੂੰ ਦਰਖਾਸਤ ਦੇਣ ਤਾਂ ਕਿ ਉਹਨਾਂ ਨੂੰ ਕੋਈ ਮਾੜਾ ਮੋਟਾ ਸਹਾਇਤਾ ਹੋ ਸਕੇ। ਇਸ ਕਰਕੇ ਅਸੀਂ ਇਸ ਗੱਲ ਤੇ ਪੂਰਾ ਜਿਹੜੀਆਂ ਮਜ਼ਦੂਰ ਜਥੇਬੰਦੀਆਂ ਉਹ ਇਸ ਗੱਲ ਤੇ ਡਟੀਆਂ ਕਿ ਜਿੰਨੀਆਂ ਜਥੇਬੰਦੀਆਂ ਉਹਨਾਂ ਦਾ ਸਾਥ ਦਿੱਤਾ ਜਾਵੇ। ਆਉਣ ਵਾਲੀ ਜਿਹੜੀ 16 ਤਰੀਕ ਹੈ, ਉਹਦੇ ਵਿੱਚ ਮਜ਼ਦੂਰ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਦਾ ਡਟ ਕੇ ਸਾਥ ਦੇਣਗੀਆਂ।
ਦਰਸ਼ਨ ਸਿੰਘ ਫੁੱਲੋ ਮਿੱਠੀ, ਜ਼ਿਲ੍ਹਾ ਜਨਰਲ ਸਕੱਤਰ, ਕੁੱਲ ਹਿੰਦ ਕਿਸਾਨ ਸਭਾ, ਜੋ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਸਾਰੇ ਹੀ ਪੰਜਾਬ ਦੇ ਵਿੱਚ ਮੋਟਰਸਾਈਕਲ ਮਾਰਚ ਕੀਤਾ ਜਾ ਰਿਹਾ ਹੈ, ਉਸ ਦੇ ਸੱਦੇ ਦੇ ਤਹਿਤ ਅੱਜ ਅਸੀਂ ਸੰਗਤ ਬਲਾਕ ਦੇ ਪਿੰਡਾਂ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਮੋਟਰਸਾਈਕਲ ਮਾਰਚ ਕਰ ਰਹੇ ਹਾਂ, ਜੋ ਕਿ ਸੈਂਟਰ ਦੀ ਮੋਦੀ ਸਰਕਾਰ ਕਿਸਾਨ ਮਾਰੂ, ਮਜ਼ਦੂਰ ਮਾਰੂ ਨੀਤੀਆਂ ਲਿਆ ਰਹੀ ਹੈ, ਬਿਜਲੀ ਐਕਟ ਲਿਆ ਰਹੀ ਹੈ, ਨਰੇਗਾ ਦੇ ਵਿੱਚ ਸੋਧ ਕਰ ਰਹੀ ਹੈ ਜਾਂ ਮੁਕਤ ਵਪਾਰ ਸਮਝੌਤਾ ਕਰ ਰਹੀ ਹੈ, ਜਿਸ ਦੇ ਨਾਲ ਕਿ ਲੋਕਾਂ ਦੇ ਜਿਹੜਾ ਰੋਟੀ ਰੋਜੀ ਦਾ ਪ੍ਰਬੰਧ ਕਰਨਾ ਔਖਾ ਹੋ ਜਾਊਗਾ। ਉਹਦੇ ਵਿਰੋਧ ਵਿੱਚ ਅਸੀਂ 16 ਤਰੀਕ ਨੂੰ ਡੀਸੀ ਦਫ਼ਤਰਾਂ ਤੇ ਧਰਨੇ ਦੇਵਾਂਗੇ। ਉਹਦੀ ਤਿਆਰੀ ਦੇ ਵਿੱਚ ਅਸੀਂ ਇਹ ਮੋਟਰਸਾਈਕਲ ਮਾਰਚ ਕਰ ਰਹੇ ਹਾਂ। ਨਾਲ ਹੀ ਪੰਜਾਬ ਸਰਕਾਰ ਜਿਹੜੀ ਲੋਕਾਂ ਦੀ ਪਹਿਲਾਂ ਲੈਂਡ ਪੂਲਿੰਗ ਪਾਲਿਸੀ ਲਿਆ ਕੇ ਜ਼ਮੀਨਾਂ ਖੋਹਣ ਦੀ ਨੀਤੀ ਲਾਗੂ ਕਰਦੀ ਸੀ, ਪਰ ਉਹਨੇ ਹੁਣ ਜਿਹੜੀਆਂ ਲੋਕਾਂ ਦੀਆਂ ਸਾਂਝੀਆਂ ਜ਼ਮੀਨਾਂ ਹੈ ਜਾਂ ਪੰਚਾਇਤੀ ਜ਼ਮੀਨਾਂ ਹੈ ਜਾਂ ਜਨਤਕ ਖੇਤਰ ਦੀਆਂ ਜ਼ਮੀਨਾਂ ਹੈ, ਉਹਨਾਂ ਨੂੰ ਵੇਚਣ ਵਾਸਤੇ ਤਿਆਰੀਆਂ ਖਿੱਚ ਰਹੀ ਹੈ। ਅਸੀਂ ਇਸ ਸਰਕਾਰ ਦਾ ਵੀ ਵਿਰੋਧ ਕਰਦੇ ਹਾਂ, ਜੋ ਕਿ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦਾ, ਕੱਚੇ ਮੁਲਾਜ਼ਮ ਠੇਕੇ ਵਾਲੇ, ਉਹਨਾਂ ਨੂੰ ਪੱਕੇ ਤਾਂ ਕੀ ਕਰਨਾ ਸੀ, ਸਗੋਂ ਉਹਨਾਂ ਨੂੰ ਵੀ ਕੱਢਣ ਦੀਆਂ ਤਿਆਰੀਆਂ ਕੀਤੀਆਂ ਜਾਂਦੀਆਂ। ਸਾਰਾ ਜਿਹੜਾ ਬਿਜਲੀ ਬੋਰਡ ਦਾ ਭੋਗ ਪਾਇਆ ਜਾ ਰਿਹਾ, ਜਿਹੜਾ ਬੰਦ ਖੇਤਰ ਸੀ ਉਸ ਨੂੰ ਵੀ ਪਹਿਲਾਂ ਜਿਹੜਾ ਪੈਦਾ ਕਰਨ ਵਾਲੀ ਬਿਜਲੀ ਸੀ ਉਹਦੇ ਤੇ ਕਬਜ਼ਾ ਸੀਗਾ ਸਰਮਾਏਦਾਰੀ ਦਾ। ਹੁਣ ਜਿਹੜਾ ਬੰਦ ਖੇਤਰ ਹੈ ਉਹ ਵੀ ਮਤਲਬ ਸਰਮਾਏਦਾਰਾਂ ਦੇ ਹੱਥਾਂ 'ਚ ਦੇ ਕੇ ਜਿਹੜੀ ਲਾਜ਼ਮੀ ਜ਼ਰੂਰੀ ਚੀਜ਼ ਹੈ ਬਿਜਲੀ ਲੋਕਾਂ ਵਾਸਤੇ, ਉਸ ਤੇ ਵੀ ਇਹ ਕਬਜ਼ਾ ਕਰਨਾ ਚਾਹੁੰਦੇ ਆ। ਇਸ ਕਰਕੇ ਅੱਜ ਸੰਯੁਕਤ ਕਿਸਾਨ ਮੋਰਚੇ ਵਿੱਚ ਮੁਲਾਜ਼ਮ, ਮਜ਼ਦੂਰ, ਵਿਦਿਆਰਥੀ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਸੰਗਤ ਬਲਾਕ ਦੇ ਪਿੰਡਾਂ ਦੇ ਵਿੱਚ
ਝੰਡਾ ਮਾਰਚ ਕਰਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ 16 ਤਰੀਕ ਨੂੰ ਵੱਧ ਤੋਂ ਵੱਧ ਗਿਣਤੀ ਵਿੱਚ ਵੱਡੇ ਕਾਫਲੇ ਲੈ ਕੇ ਡੀਸੀ ਦਫ਼ਤਰਾਂ ਦੇ ਅੱਗੇ ਧਰਨੇ ਦੇ ਅੱਗੇ।
ਅੱਜ ਜਿਹੜਾ ਸਾਂਝੇ ਰੂਪ ਦੇ ਵਿੱਚ ਐਸਕੇਐਮ ਤੇ ਹੋਰ ਜਿੰਨੀਆਂ ਵੀ ਅੱਡ-ਅੱਡ ਤਬਕੇ ਦੀਆਂ ਜਥੇਬੰਦੀਆਂ ਨੇ, ਉਹਨਾਂ ਵੱਲੋਂ ਇੱਕ ਮਾਰਚ ਜਿਹੜਾ ਸੰਗਤ ਬਲਾਕ ਦਾ ਉਹ ਕੀਤਾ ਗਿਆ, ਜਿਹਦੇ ਵਿੱਚ ਮੁੱਖ ਮੰਗਾਂ ਇਹ ਨੇ ਵੀ ਪਿਛਲੇ ਦਿਨੀ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਮੋਦੀ ਸਰਕਾਰ ਨੇ ਬੜੇ ਨੰਗੇ ਚਿੱਟੇ ਰੂਪ ਦੇ ਵਿੱਚ ਜੋ ਸਾਮਰਾਜੀ ਇੱਥੇ ਹੱਲਾ ਵਿੱਢਿਆ ਹੋਇਆਗਾ, ਜਿਹਦਾ ਦੂਜਾ ਦੌਰ ਇਸ ਵੇਲੇ ਚੱਲ ਰਿਹਾ ਹੈ, ਜਿਸੇ ਸਮੇਂ ਇਹਨਾਂ ਨੇ 91 ਦੀਆਂ ਨੀਤੀਆਂ ਲਿਆ ਕੇ ਮੁਲਕ ਦੇ ਵਿੱਚ ਪ੍ਰਾਈਵੇਟ ਅਦਾਰਿਆਂ ਨੂੰ ਛੋਟਾਂ ਦਿੱਤੀਆਂ ਨੇ, ਤਾਂ ਹੁਣ ਉਹਨਾਂ ਦੀ ਲੋੜ ਬਣੀ ਹੋਈ ਹੈ ਵੀ ਉਹ ਚੁੰਡੀ ਭਰ ਵੀ ਕੋਈ ਸਰਕਾਰੀ ਖੇਤਰ 'ਚ ਕੋਈ ਰਿਆਇਤ ਰਹਿੰਦੀ ਹੈ, ਕੋਈ ਸਬਸਿਡੀਆਂ ਰਹਿੰਦੀਆਂ ਨੇ, ਕੋਈ ਮਾੜੀ ਮੋਟੀ ਸਹੂਲਤ ਲੋਕਾਂ ਨੂੰ ਮਿਲਦੀ ਹੈ, ਤਾਂ ਉਹ ਸਾਰੀਆਂ ਸਹੂਲਤਾਂ ਹੁਣ ਉਹਨਾਂ ਨੇ ਖੋਲ੍ਹ ਕੇ ਪੂਰਾ ਨੰਗੇ ਚਿੱਟੇ ਰੂਪ ਦੇ ਵਿੱਚ ਅਮਰੀਕਾ ਵਰਗੇ ਹੋਰ ਕਿੰਨੇ ਮੁਲਕ ਨੇ ਜਿਨ੍ਹਾਂ ਵਾਸਤੇ ਭਾਰਤ ਦੀਆਂ ਮੰਡੀਆਂ ਨੇ ਉਹ ਖੋਲ੍ਹਣੀਆਂ ਨੇ, ਜਿਹਦੇ ਤਹਿਤ ਉਹ ਅੱਡ-ਅੱਡ ਕਾਨੂੰਨ ਲੈ ਕੇ ਆਏ ਨੇ, ਚਾਹੇ ਉਹ ਵਾਤਾਵਰਨ ਦਾ ਕਾਨੂੰਨ ਹੈ, ਚਾਹੇ ਲੇਬਰ ਕੋਡ ਹੈ, ਚਾਹੇ ਮਨਰੇਗਾ ਦੀ ਕੋਈ ਮਾੜੀ ਮੋਟੀ ਸਕੀਮ ਜਿਹੜੇ ਰਾਹੀਂ ਮਜ਼ਦੂਰਾਂ ਨੂੰ ਕੋਈ ਰੁਜ਼ਗਾਰ, ਉਹਨਾਂ ਦੇ ਘਰੇ ਚੁੱਲ੍ਹਾ ਪੱਕਦਾ ਹੋ ਜਾਂਦਾ ਸੀ, ਉਹ ਸਕੀਮਾਂ ਨੂੰ ਬੰਦ ਕਰਨ ਦੀ ਤਿਆਰੀ ਹੈ। ਜ਼ੋਰ ਸ਼ੋਰ ਦੇ ਨਾਲ ਉਹ ਵਿੱਦਿਆ ਦੇ ਖੇਤਰ ਦੇ ਵਿੱਚ ਲਗਾਤਾਰ ਸਰਕਾਰੀ ਯੂਨੀਵਰਸਿਟੀਆਂ ਨੂੰ, ਕਾਲਜਾਂ ਨੂੰ, ਜਿੰਨੇ ਵੀ ਸਰਕਾਰੀ ਸਕੂਲ ਨੇ ਉਹਨਾਂ ਦੀਆਂ ਅਸਾਮੀਆਂ ਖਤਮ ਕਰਨ ਦੇ ਉੱਤੇ ਆਏ ਹੋਏ ਨੇ। ਤਾਂ ਕਹਿਣ ਦਾ ਮਤਲਬ ਇਹ ਹੈ ਵੀ ਲੋਕਾਂ ਵਾਸਤੇ ਲਗਾਤਾਰ ਜਿਹੜਾ ਉਹ ਇੱਕ ਤੋਂ ਇੱਕ ਭੈੜਾ ਕਾਨੂੰਨ ਲੈ ਕੇ ਆ ਰਹੇ ਨੇ। ਪਿਛਲੇ ਦਿਨੀ ਵਾਤਾਵਰਨ ਤਬਦੀਲੀ, ਅਰਾਵਲੀ ਪਰਬਤ ਦਾ ਜਿਹੜਾ ਰੌਲਾ ਪਿਆ ਗਾ ਵੀ ਕਿੱਡੇ ਨੰਗੇ ਚਿੱਟੇ ਰੂਪ ਦੇ ਵਿੱਚ ਇੱਥੋਂ ਦੀਆਂ ਸੁਪਰੀਮ ਕੋਰਟਾਂ, ਜਿਹਨੂੰ ਕਿਹਾ ਜਾਂਦਾ ਵੀ ਜਿੱਥੋਂ ਇਨਸਾਫ ਦੀ ਮੰਗ ਹੁੰਦੀ ਹੈ, ਵੀ ਕਿਵੇਂ ਉਹਨਾਂ ਨੇ ਕਿਹਾ ਵੀ ਉੱਥੋਂ ਦੀ 90% ਪਹਾੜੀਆਂ ਨੇ, 100 ਮੀਟਰ ਦੀਆਂ ਪਹਾੜੀਆਂ ਤੱਕ ਤੁਸੀਂ ਜਿੰਨੀ ਮਰਜ਼ੀ ਉੱਥੋਂ ਲੁੱਟ ਕਰ ਲਓ, ਚਾਹੇ ਅਡਾਨੀ ਉੱਥੋਂ ਆਪਦੇ ਸੀਮੈਂਟਾਂ ਵਾਸਤੇ ਜਿੰਨਾ ਸਮਾਨ ਕੱਢਣਾ ਕੱਢ ਸਕਦਾ ਗਾ। ਤਾਂ ਇਸ ਤਰੀਕੇ ਨਾਲ ਮੁਲਕ ਦੇ ਕੁੱਲ ਮਾਲ ਖਜ਼ਾਨੇ ਅਡਾਨੀਆਂ ਅੰਬਾਨੀਆਂ ਵਾਸਤੇ ਤੇ ਗਾਹਾਂ ਜਿਨ੍ਹਾਂ ਦੇ ਸਿਰ ਤੇ ਉਹ ਪਲਦੇ ਨੇ ਅਮਰੀਕਾ ਹੋਰ ਵੱਡੇ ਵੱਡੇ ਮੁਲਕਾਂ ਦੇ ਉਹਨਾਂ ਦੇ ਮਾਈ ਬਾਪ, ਉਹਨਾਂ ਵਾਸਤੇ ਭਾਰਤ ਦੇ ਕੁੱਲ ਮਾਲ ਖਜ਼ਾਨੇ ਖੋਲ੍ਹ ਰਹੇ ਨੇ। ਤੇ ਦੂਜੇ ਪਾਸੇ ਜੇ ਕੋਈ ਲੋਕ ਇਹਦਾ ਵਿਰੋਧ ਕਰਦਾ ਹੈ, ਇਹਦੇ ਵਿਰੁੱਧ ਆਵਾਜ਼ ਉਠਾਉਂਦਾ ਹੈ, ਤਾਂ ਉਹਨਾਂ ਵਾਸਤੇ ਤਰ੍ਹਾਂ ਤਰ੍ਹਾਂ ਦੇ ਕਾਲੇ ਕਾਨੂੰਨ, ਯੂਏਪੀਏ ਤੇ ਅੱਡ ਅੱਡ ਪਿਛਲੇ ਦਿਨੀ ਆਈਪੀਸੀ ਤਹਿਤ ਕਾਨੂੰਨਾਂ ਨੂੰ ਛਾਂਗ ਤਰਾਸ਼ ਕੇ ਉਹਨਾਂ ਦੇ ਦੰਦ ਹੋਰ ਤਿੱਖੇ ਕੀਤੇ ਨੇ। ਤਾਂ ਜੇ ਕੋਈ ਮਾੜੀ ਮੋਟੀ ਵਿਰੋਧ ਦੀ ਆਵਾਜ਼ ਹੈ, ਉਹਨੂੰ ਬਿਨਾਂ ਕਿਸੇ ਗੱਲ ਦੇ ਜੇਲ੍ਹਾਂ 'ਚ ਚੱਕ ਕੇ ਕਈ ਕਈ ਸਾਲਾਂ ਵਾਸਤੇ ਸੜਨ ਵਾਸਤੇ ਮਜਬੂਰ ਕੀਤਾ ਜਾਂਦਾ। ਇਸੇ ਤਰੀਕੇ ਨਾਲ ਲਦਾਖ ਦੇ ਵਿੱਚ ਤੇ ਹੋਰ ਕਿੰਨੇ ਹੀ ਉਦਾਹਰਨ ਆਪਣੇ ਸਾਹਮਣੇ। ਤਾਂ ਇਸ ਕਰਕੇ ਜਦੋਂ ਪਾਰਲੀਮੈਂਟ 'ਚ ਬੈਠੇ ਅੱਡ-ਅੱਡ ਪਾਰਟੀਆਂ ਦੇ ਨੁਮਾਇੰਦੇ, ਚਾਹੇ ਕਿਸੇ ਮਰਜ਼ੀ ਪਾਰਟੀ ਦਾ, ਉਹ ਇਕੱਠੇ ਹੋ ਕੇ ਲੋਕਾਂ ਦੇ ਖਿਲਾਫ ਉਹਨਾਂ ਦੀ ਜੰਗ ਇੱਕ ਹੈ, ਤਾਂ ਇਕੱਠੇ ਹੋ ਕੇ ਉਹ ਸਾਮਰਾਜੀਆਂ ਦਾ ਜਿਹੜਾ ਹੱਲਾ ਹੈ ਉਹ ਲੋਕਾਂ ਦੇ ਉੱਤੇ ਵਿੱਢ ਰਹੇ ਨੇ। ਤਾਂ ਫਿਰ ਇੱਥੇ ਸਾਡੇ ਲੋਕਾਂ ਦਾ ਫਰਜ਼ ਬਣਦਾ ਹੈ, ਚਾਹੇ ਉਹ ਕਿਸੇ ਵੀ ਜਥੇਬੰਦੀ ਦੇ ਨਾਲ ਸੰਬੰਧਿਤ ਨੇ, ਚਾਹੇ ਮਜ਼ਦੂਰ ਨੇ, ਚਾਹੇ ਕਿਸਾਨ ਨੇ, ਚਾਹੇ ਮੁਲਾਜ਼ਮ ਨੇ, ਚਾਹੇ ਵਿਦਿਆਰਥੀ ਨੇ, ਇਹ ਸਾਮਰਾਜ ਦੀਆਂ ਨੀਤੀਆਂ, ਇਹ ਨਿੱਜੀਕਰਨ ਦੀਆਂ ਨੀਤੀਆਂ ਲੋਕਾਂ ਦੇ ਉੱਤੇ ਲਗਾਤਾਰ ਹੰਭਲਾ ਵਿੱਢ ਰਹੀਆਂ ਨੇ। ਇਹ ਸਾਰੇ ਸਾਂਝੀ ਸਾਡੀ ਲੜਾਈ ਹੈ, ਜਿਹੜੀ ਅਸਲ ਜੜ ਹੈ ਜਿਹੜੀ ਗੱਲ ਦੀ, ਤਾਂ ਸਾਨੂੰ ਲੋੜ ਬਣਦੀ ਹੈ ਵੀ ਆਪਾਂ ਜਿਹੜਾ ਵਿਰੋਧ ਹੈ ਉਸ ਗੱਲ ਵੱਲ ਨੂੰ ਸੇਧਤ ਕਰੀਏ ਤੇ ਉਹ ਜਿਹੜੀ ਅਸਲ ਜੜ ਹੈ ਉਹਦੇ ਜੜੀ ਆਪਾਂ ਤੇਲ ਪਾਉਣ ਦਾ ਕੰਮ ਕਰੀਏ ਤੇ ਮੁੜ ਤੋਂ ਜਿੰਨੇ ਵੀ ਸਰਕਾਰੀ ਅਦਾਰੇ ਪ੍ਰਾਈਵੇਟ ਕੀਤੇ ਨੇ ਇਸ ਸਮੇਂ ਦੌਰਾਨ, ਉਹ ਸਾਰਿਆਂ ਦੇ ਵਿੱਚ ਦੁਬਾਰਾ ਤੋਂ ਜਿਹੜਾ ਸਰਕਾਰੀ ਨਿਵੇਸ਼ ਮੁੜ ਹੋਵੇ। ਜਿਹੜੇ ਪਹਿਲਾਂ ਵਾਲੇ ਕਾਨੂੰਨ ਜਿਵੇਂ ਸ਼ੁਰੂ ਦੇ ਵਿੱਚ ਬਣਤਰ ਸੀ ਉਹਨਾਂ ਦੀ, ਉਹ ਇੰਨ ਬਿੰਨ, ਚਾਹੇ ਬਿਜਲੀ ਕਾਨੂੰਨ ਹੈ, ਉਹ ਇੰਨ ਬਿੰਨ ਉਵੇਂ ਉਹਨਾਂ ਦਾ ਸਰੂਪ ਜਿਹੜਾ ਲਾਗੂ ਕੀਤਾ ਜਾਵੇ, ਜਿਸ ਤਹਿਤ 16 ਤਰੀਕ ਨੂੰ ਆਉਣ ਵਾਲੇ ਦਿਨਾਂ ਵਿੱਚ ਵੱਡੇ ਇਕੱਠ ਹੋਣੇ ਨੇ, ਸਾਂਝੇ ਰੂਪ ਦੇ ਵਿੱਚ ਸਾਰਿਆਂ ਨੂੰ ਸੱਦਾ ਹੈ। ਅਸੀਂ ਵਿਦਿਆਰਥੀਆਂ ਵੱਲੋਂ ਪੂਰੇ ਜ਼ੋਰ ਸ਼ੋਰ ਦੇ ਨਾਲ ਉੱਥੇ ਪਹੁੰਚਾਂਗੇ ਤੇ ਨਾਲ ਦੀ ਨਾਲ ਜਿੰਨੇ ਵੀ ਤਬਕੇ ਨੇ ਸਾਰਿਆਂ ਨੂੰ ਸਾਂਝੇ ਰੂਪ ਦੇ ਵਿੱਚ ਸਾਮਰਾਜ ਨੂੰ ਨਿਸ਼ਾਨੇ ਤੇ ਟੇਕਦੇ ਹੋਏ, 91 ਵਾਲੀਆਂ ਪਾਲਿਸੀਆਂ ਨੂੰ ਨਿਸ਼ਾਨੇ ਤੇ ਟੇਕਦੇ ਹੋਏ ਇਹਨਾਂ ਦਾ ਜ਼ੋਰਦਾਰ ਵਿਰੋਧ ਕਰਨਾ ਚਾਹੀਦਾ।